ਸੱਸੇ ਪਿੰਡੋਂ ਆਈ ਨਾਲ ਸਹੇਲੀਆਂ ਚੱਲ ਕੇ ਨੀ, ਛੱਡ ਕੇ ਸੱਤ ਦੁਕਾਨਾਂ ਰੁਕ ਗਈ ਇੰਦਰ ਮੱਲ ਦੇ ਨੀ। ਬਿੱਲੀਆਂ ਅੱਖਾਂ ਨੇ ਤਾਂ, ਬਿੱਲੀਆਂ ਅੱਖਾਂ ਨੇ ਤਾਂ ਨਰਮ ਬਾਣੀਏ ਪੱਟ ਤੇ ਨੀ। ਨੀ ਬੇਗੋ ਚੱਕ ਹੱਟੀ ਚੋਂ, ਨੀ ਬੇਗੋ ਚੱਕ ਹੱਟੀ ਚੋਂ ਸੂਟ ਜਿਹੜੇ ਤੈਨੂੰ ਜੱਚਦੇ ਆ, ਨੀ ਬੇਗੋ ਚੱਕ ਹੱਟੀ ਚੋਂ। ਜੇ ਕਹੇ ਮਚਾਦਾਂ ਬਹੀ ਜੱਟਾਂ ਦੀ ਤੜਕੇ ਨੀ, ਜੇ ਨਾ ਹੋਈ ਮੇਰੀ ਮਰਜੂ ਰਾਵੀ ਵਿੱਚ ਵੜ ਕੇ ਨੀ। ਇੰਦਰ ਮੱਲ ਦੇ ਕੁੜੀਏ, ਇੰਦਰ ਮੱਲ ਦੇ ਕੁੜੀਏ, ਜਿਗਰੇ ਜੱਟਾਂ ਦੇ ਵਰਗੇ ਆ, ਨੀ ਬੇਗੋ ਚੱਕ ਹੱਟੀ ਚੋਂ, ਨੀ ਬੇਗੋ ਚੱਕ ਹੱਟੀ ਚੋਂ ਸੂਟ ਜਿਹੜੇ ਤੈਨੂੰ ਜੱਚਦੇ ਆ, ਨੀ ਬੇਗੋ ਚੱਕ ਹੱਟੀ ਚੋਂ।